ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਸਾਰੀ ਯੂਟਿਊਬ ਫੈਮਿਲੀ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਟਾਈਮ ਹੋ ਗਿਆ ਜੀ ਸਵੇਰ ਦਾ ਸਾਢੇ ਸੱਤ ਵਜੇ ਦਾ ਤੇ ਆਪਾਂ ਜੀ ਬੱਚਿਆਂ ਨੂੰ ਕਰਤਾ ਸੀ ਤਿਆਰ ਸਕੂਲ ਵਾਸਤੇ ਤੇ ਹਾਲੇ ਜੀ ਉਹਨਾਂ ਦਾ ਅੱਧਾ ਘੰਟਾ ਪਿਆ ਹੈ ਸਕੂਲ ਲੱਗਣ ਦਾ ਤੇ ਇਸ ਕਰਕੇ ਘਰੇ ਹੀ ਖੇਡਦੇ ਫਿਰਦੇ ਆ। ਹਾਲੇ ਕਹਿੰਦੇ ਦਸ ਮਿੰਟ ਰੁਕ ਕੇ ਜਾਵਾਂਗੇ ਤੇ ਮੈਂ ਸੋਚਿਆ ਕਿ ਮੈਂ ਲਾ ਲੈਂਦੀ ਹਾਂ ਬੋਖਰ ਉਨੀ ਦੇਰ ਨੂੰ। ਤੇ ਬੱਚੇ ਤਾਂ ਹੁਣ ਰੈਡੀ ਹੋ ਹੀ ਗਏ ਆ ਤੇ ਅਮਰੀਤ ਵੀ ਉੱਠ ਪਈ ਆ। ਜਦੋਂ ਬੱਚਿਆਂ ਨੂੰ ਛੁੱਟੀਆਂ ਸੀ, ਸਾਰੇ ਸੁੱਤੇ ਰਹਿੰਦੇ ਸੀ ਲੇਟ ਤੱਕ ਤੇ ਹੁਣ ਜੀ ਸਵੇਰੇ ਉਹਨਾਂ ਦੇ ਨਾਲ ਸਾਰੇ ਬੱਚਿਆਂ ਦੀ ਆਵਾਜ਼ ਸੁਣ ਕੇ ਇਹ ਵੀ ਉੱਠ ਪੈਂਦੀ ਹੈ ਸਵੇਰੇ ਤੇ ਬਹੁਤ ਤੰਗ ਕਰਨ ਲੱਗ ਜਾਂਦੀ ਏ। ਤੇ ਚਲੋ ਜੀ, ਹੁਣ ਆਪਾਂ ਫਟਾਫਟ ਲਾ ਲੈਂਦੇ ਹਾਂ ਬੋਖਰ, ਕਿਉਂਕਿ ਸਾਡੇ ਘਰ 'ਚ ਬਹੁਤ ਜ਼ਿਆਦਾ ਘੱਟਾ ਮਿੱਟੀ ਟਰੈਕਟਰ ਦੇ ਨਾਲ ਆ ਜਾਂਦਾ ਏ ਤੇ ਥੱਲਾ ਤਾਂ ਜੀ ਆਪਣਾ ਧੋਣ ਵਾਲਾ ਹੋਇਆ ਪਿਆ ਏ। ਤੇ ਬਾਕੀ ਜੀ ਅਮਰੀਤ ਦੇ ਪਾਪਾ ਕਹਿੰਦੇ ਕਿ ਇੱਕ ਦੋ ਦਿਨ ਰੁਕ ਜਾ, ਥੋੜਾ ਜਿਹਾ ਹੀ ਰਫੱਡ ਦਾ ਕੰਮ ਰਹਿ ਗਿਆ ਏ ਤੇ ਉਸ ਤੋਂ ਬਾਅਦ ਜੀ ਤੁਸੀਂ ਥੱਲਾ ਧੋ ਲਿਆ ਜੀ। ਤੇ ਮੈਂ ਵੀ ਫਿਰ ਰੁਕ ਗਈ। ਤੇ ਅਮਰੀਤ ਤਾਂ ਹੁਣ ਬਹੁਤ ਤੰਗ ਕਰੇਗੀ, ਇਹਨੇ ਕੰਮ ਨਹੀਂ ਕੋਈ ਵੀ ਕਰਨ ਦੇਣੇ ਸਹੀ ਤਰੀਕੇ ਨਾਲ। ਇਸ ਕਰਕੇ ਤਾਂ ਮੈਂ ਪਹਿਲਾਂ ਜਦੋਂ ਬੱਚਿਆਂ ਨੂੰ ਛੁੱਟੀਆਂ ਸੀ ਤਾਂ ਮੈਂ ਲੇਟ ਉਠਾਉਂਦੀ ਸੀ, ਪਹਿਲਾਂ ਕੰਮ ਕਰ ਲੈਂਦੀ ਸੀ ਤੇ ਹੁਣ ਜੀ ਮੈਂ ਬਹੁਤ ਔਖਾ ਕਰਨਾ ਕਰਨਾ ਹੈ। ਤੇ ਆਪਾਂ ਜੀ ਥੰਬਨੇਲ ਜੋ ਤੁਸੀਂ ਵੇਖਿਆ ਹਨਾ, ਆਪਾਂ ਟਾਈਟਲ ਲਿਖਿਆ ਹੈ ਤੇ ਆਪਾਂ ਜੀ ਉਹਦੇ ਤੇ ਵੀ ਗੱਲਬਾਤ ਕਰਾਂਗੇ ਤੁਹਾਡੇ ਨਾਲ ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਸਕਿਪ ਨਾ ਕਰਿਓ, ਪੂਰਾ ਦੇਖਿਓ। ਤੇ ਅੱਜ ਦੀ ਵੀਡੀਓ ਵਿੱਚ ਜੀ ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਸ਼ੇਅਰ ਕਰਾਂਗੇ ਜੋ ਵੀ ਆਪਾਂ ਟਾਈਟਲ ਲਿਖਿਆ ਹੈ। ਤੇ ਦੇਖੋ ਜੀ, ਜਿਹੜਾ ਯੂਟਿਊਬ ਐਪ ਹੈ ਹਨਾ, ਵੀ ਇਹਦੇ ਨਾਲ ਬਹੁਤ ਲੋਕਾਂ ਦੀ ਅਰਨਿੰਗ ਜੁੜੀ ਹੋਈ ਹੈ, ਕਮਾਈ ਜੁੜੀ ਹੋਈ ਹੈ। ਬਹੁਤ ਲੋਕ ਨੇ ਵੀ ਜਿਹੜੇ ਯੂਟਿਊਬ ਤੋਂ ਹੀ ਆਪਣਾ ਚਲਾ ਰਹੇ ਨੇ ਸਰਕਲ ਤੇ ਹੋਰ ਵੀ ਚਲੋ ਕਾਫੀ ਸਾਰੇ ਨੇ ਜਿਹੜੇ ਇੰਸਟਾਗ੍ਰਾਮ ਜਾਂ ਫੇਸਬੁੱਕ ਕਿਤੇ ਵੀ ਲੋਕ ਕੰਮ ਕਰ ਰਹੇ ਨੇ ਬਹੁਤ ਜ਼ਿਆਦਾ ਤੇ ਆਪਣਾ ਟੈਲੈਂਟ ਦਿਖਾ ਕੇ ਤੇ ਸਾਰੇ ਹੀ ਪੈਸਾ ਕਮਾ ਰਹੇ ਨੇ।
ਤੇ ਕੁਝ ਵੀ ਮਹਾਨ ਹਸਤੀਆਂ ਜਿਹੜੀਆਂ ਜ਼ਿਆਦਾ ਮਸ਼ਹੂਰ ਨੇ ਆਪਣੇ ਯੂਟਿਊਬ ਤੇ, ਤੇ ਜਦੋਂ ਉਹ ਹੀ ਦਿਲ ਛੱਡ ਜਾਣ ਹਨਾ, ਤੇ ਆਮ ਜਨਤਾ ਦਾ ਕੀ ਬਣੂਗਾ। ਤੇ ਉਹਨਾਂ ਦੀ ਵੀਡੀਓ ਦੇਖ ਕੇ ਜੀ ਇੱਕ ਵਾਰੀ ਤਾਂ ਸਾਰੇ ਹੀ ਡਰ ਜਾਂਦੇ ਆ ਕਿ ਸੱਚੀ ਇਦਾਂ ਹੀ ਹੋ ਰਿਹਾ ਏ। ਤੇ ਇਹ ਤਾਂ ਹੁਣ ਉਹਨਾਂ ਨੂੰ ਪਤਾ ਏ ਕਿ ਉਹ ਕਿਸ ਤਰ੍ਹਾਂ ਦੀ ਵੀਡੀਓ ਪਾਈ ਏ, ਜਿਹੜੀ ਵੀਡੀਓ ਤੇ ਉਹਨਾਂ ਦਾ ਸਟ੍ਰਾਈਕ ਆਇਆ। ਤੇ ਉਹਨਾਂ ਦਾ ਕਹਿਣਾ ਹੈ ਯੂਟਿਊਬ ਵਾਲੇ ਬਾਬਾ ਜਿਹੜੇ, ਕਿਉਂਕਿ ਤਕਰੀਬਨ ਹੀ ਆਪਾਂ ਕੋਈ ਵੀ ਸਰਚਿੰਗ ਕਰਨੇ ਆ ਹਨਾ, ਵੀ ਥੰਬਨੇਲ ਕਿਵੇਂ ਬਣਾਈਏ ਜਾਂ ਕੁਛ ਵੀ ਵੀਡੀਓ ਅਪਲੋਡ ਕਿਵੇਂ ਕਰੀਏ, ਤੇ ਇਹਨਾਂ ਦੇ ਚੈਨਲ ਜੀ ਉੱਪਰ ਹੀ ਖੁੱਲ੍ਹ ਕੇ ਆਉਂਦੇ ਆ, ਕਿਉਂਕਿ ਇਹ ਸਭ ਤੋਂ ਜ਼ਿਆਦਾ ਮਸ਼ਹੂਰ ਆ। ਤੇ ਮੈਂ ਵੀ ਇਹਨਾਂ ਦੀ ਵੀਡੀਓ ਸੁਣੀ, ਦੇਖੀ ਤੇ ਬਹੁਤ ਜ਼ਿਆਦਾ ਘਬਰਾ ਰਹੇ ਸੀ ਤੇ ਬਹੁਤ ਬੁਰਾ ਹਾਲ ਉਹਨਾਂ ਦਾ ਹੋ ਰਿਹਾ ਸੀ। ਕਹਿੰਦੇ ਕਿ ਅਸੀਂ ਨਾਰਮਲ ਵੀਡੀਓ ਪਾਉਂਦੇ ਆ ਤੇ ਫਿਰ ਵੀ ਉਹਦੇ ਤੇ ਸਟ੍ਰਾਈਕ ਯੂਟਿਊਬ ਭੇਜ ਦਿੰਦਾ ਏ ਕਿ ਤੁਸੀਂ ਇਹ ਵੀਡੀਓ ਡਿਲੀਟ ਕਰੋ। ਤੇ ਅਸੀਂ ਵੀ ਉਹਦੇ 'ਚ ਕੋਈ ਇਹੋ ਜਿਹਾ ਨਹੀਂ ਬੋਲਦੇ ਫਿਰ ਵੀ। ਤੇ ਚਲੋ ਜੀ, ਆਪਾਂ ਬੌਖਰ ਲਾ ਕੇ ਇੱਥੇ ਅੰਦਰ ਆ ਗਏ ਸੀ ਤੇ ਮੈਂ ਸੋਚਿਆ ਰੀਤ ਨੂੰ ਚੌਲ ਖਿਲਾ ਦਿੰਦੀ ਆ, ਮੇਰੇ ਪਿੱਛੇ ਪਿੱਛੇ ਲੱਗੀ ਫਿਰਦੀ ਸੀ। ਇਹਨਾਂ ਨੂੰ ਭੁੱਖ ਲੱਗੀ ਹੋਈ ਸੀ, ਇਹਨੂੰ ਸਵੇਰੇ ਰੋਟੀ ਖਵਾਉਣ ਲੱਗੀ ਆਂ ਤੇ ਖਾਧੀ ਨਹੀਂ, ਤੇ ਤਾਂ ਮੈਂ ਹੁਣ ਸੋਚਿਆ ਕਿ ਇਹਨੂੰ ਇੱਕ ਵਾਰੀ ਚੌਲ ਖਿਲਾ ਦਿੰਦੀ ਆ। ਤੇ ਚਲੋ ਜੀ, ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆਂ ਕਿ ਹਨਾ ਬਹੁਤ ਲੋਕਾਂ ਦਾ ਰੁਜ਼ਗਾਰ ਹੈ ਇਸ ਚੀਜ਼ ਤੋਂ, ਯੂਟਿਊਬ ਤੋਂ ਬਹੁਤ ਕਮਾਈ ਕਰ ਰਹੇ ਆ ਲੋਕ। ਆਪਾਂ ਤਾਂ ਜੀ ਹਾਲੇ ਹੁਣ ਹੀ ਸ਼ੁਰੂ ਕੀਤਾ ਹੈ, ਆਪਣਾ ਤਾਂ ਹਾਲੇ ਕੋਈ ਉਮੀਦ ਵੀ ਨਹੀਂ ਬਣੀ ਕਿ ਕੁਛ ਬਣ ਜਾਏਗਾ, ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਨਾਲ ਹੀ ਇਹ ਜਿਹੜਾ ਵੀ ਕੁਛ ਬਣਦਾ ਏ। ਤੇ ਆਪਾਂ ਵੀਡੀਓ ਵੀ ਜੀ ਵੈਸੇ ਨਾਰਮਲ ਹੀ ਪਾਈਦਾ ਹੈ, ਆਪਾਂ ਘਰ ਦੇ ਕੰਮ ਕਰਦੀਆਂ ਹੀ ਪਾਈਦਾ ਹੈ, ਆਪਾਂ ਕੋਈ ਗਲਤ ਵੀਡੀਓ ਵੀ ਨਹੀਂ ਪਾਈ। ਤੇ ਇਹ ਤਾਂ ਹੁਣ ਯੂਟਿਊਬ ਦੇ ਰੂਲ ਆ, ਉਹਨਾਂ ਨੂੰ ਪਤਾ ਹੈ ਜਿਹੜੇ ਜ਼ਿਆਦਾ ਵੱਡੇ ਕਰੈਕਟਰ ਆ, ਜ਼ਿਆਦਾ ਜਿਹੜੇ ਮਸ਼ਹੂਰ ਆ ਹੈ। ਤੇ ਆਪਾਂ ਨੂੰ ਜੀ ਇਹਦੇ ਬਾਰੇ ਇੰਨੀ ਨੌਲੇਜ ਨਹੀਂ ਹੈਗੀ। ਤੇ ਮੈਂ ਤਾਂ ਉਹਨਾਂ ਦੀ ਵੀਡੀਓ ਸੁਣ ਕੇ ਤੇ ਮੈਨੂੰ ਵੀ ਐਂ ਲੱਗਿਆ ਕਿ ਸੱਚੀ ਉਹਨਾਂ ਤਾਂ ਵੀ ਕੁਛ ਜ਼ਿਆਦਾ ਹੀ ਲਿਖ ਵੀ ਦਿੰਦੇ ਆ। ਤੇ ਉਹ ਕਹਿੰਦੇ ਵੀ ਸਾਡੇ ਉਹਦੇ ਚੈਨਲ ਤੇ ਵੀ ਆ ਗਿਆ ਸਟ੍ਰਾਈਕ, ਵੀ ਤੁਸੀਂ ਇਹ ਵੀਡੀਓ ਡਿਲੀਟ ਕਰ ਦਿਓ, ਵੀ ਨਹੀਂ ਤਾਂ ਤੁਹਾਡਾ ਚੈਨਲ ਬੰਦ ਕਰ ਦਿੱਤਾ ਜਾਵੇਗਾ। ਤੇ ਬਹੁਤ ਹੀ ਜ਼ਿਆਦਾ ਰੋ ਕਰਲਾ ਰਹੇ ਸੀ ਯੂਟਿਊਬ ਦੇ ਅੱਗੇ। ਤੇ ਸ਼ਾਇਦ ਤੁਹਾਡੇ ਵਿੱਚ ਵੀ ਕਿਸੇ ਨੇ ਦੇਖੀ ਹੋਣੀ ਆ ਉਹਨਾਂ ਦੀ ਵੀਡੀਓ, ਕਿਉਂਕਿ ਬਹੁਤ ਜ਼ਿਆਦਾ ਮਸ਼ਹੂਰ ਆ ਉਹ ਤੇ ਮਿਲੀਅਨ ਵਿੱਚ ਉਹਨਾਂ ਦੇ ਸਬਸਕ੍ਰਾਈਬਰ ਆ।
ਤੇ ਹਨਾ ਸਾਰਿਆਂ ਨੇ ਵੇਖ ਲਈ ਹੋਣੀ ਆ। ਤੇ ਬਾਕੀ ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਿਆਂ ਵੀ ਉਹਨਾਂ ਦਾ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਏ ਤੇ ਆਮ ਲੋਕ ਕੀ ਕਰਨਗੇ ਹਨਾ। ਤੇ ਪਰ ਇੰਨਾ ਇਸ ਤਰ੍ਹਾਂ ਵੀ ਉਹਨਾਂ ਦੀ ਕਮਾਈ ਵੀ ਇਹੋ ਹੀ ਏ, ਇੱਥੋਂ ਹੀ ਬਹੁਤ ਜ਼ਿਆਦਾ ਕਮਾਈ ਕਰ ਰਹੇ ਨੇ ਯੂਟਿਊਬ ਤੋਂ। ਤੇ ਚਲੋ ਸਹੀ ਜਾਣਕਾਰੀ ਤਾਂ ਦਿੰਦੇ ਆ ਆਪਾਂ ਨੂੰ, ਤੇ ਬਾਕੀ ਫੇਰ ਵੀ ਜੀ ਖਤਰਾ ਤਾਂ ਉਹਨਾਂ ਨੂੰ ਵੀ ਬਣ ਹੀ ਗਿਆ ਸੀ। ਤੇ ਚਲੋ ਜੀ, ਇਹੀ ਗੱਲ ਸੀ ਆਪਾਂ ਤੁਹਾਡੇ ਨਾਲ ਕਰਨੀ ਸੀ। ਤੇ ਆਪਾਂ ਜੀ ਹੁਣ ਬਣਾਉਣ ਲੱਗੇ ਹਾਂ ਸਬਜ਼ੀ। ਆਪਾਂ ਸਾਰੇ ਕੰਮ ਕਾਰ ਕਰ ਲਏ ਆ ਤੇ ਹੁਣ ਆਪਣਾ ਰੋਟੀ ਸਬਜ਼ੀ ਦਾ ਹੀ ਰਹਿ ਗਿਆ ਕੰਮ। ਤੇ ਇਹ ਆ ਜੀ ਭੇਂ, ਭੇਂ ਦੀ ਸਬਜ਼ੀ ਬਣਾਵਾਂਗੇ ਆਪਾਂ। ਤੁਸੀਂ ਦੇਖ ਰਹੇ ਹੋਣੇ ਕਿ ਕੀ ਲੱਕੜਾਂ ਜਿਹੀਆਂ ਕੱਟੀ ਜਾਂਦੇ ਆ, ਪਰ ਕਈਆਂ ਨੂੰ ਤਾਂ ਪਤਾ ਆ ਤੇ ਕਈਆਂ ਨੂੰ ਨਹੀਂ ਵੀ ਪਤਾ। ਵੈਸੇ ਤਾਂ ਜ਼ਿਆਦਾਤਰ ਪਤਾ ਹੀ ਆ ਸਾਰਿਆਂ ਨੂੰ ਕਿ ਭੇਂ ਹੁੰਦੀ ਆ ਹਨਾ ਸਬਜ਼ੀ। ਤੇ ਇਹਦਾ ਪਾਣੀ ਦੇ ਵਿੱਚ ਹੀ ਇਹ ਲੱਗਦੀ ਆ, ਵਿੱਚ ਹੀ ਪਲਦੀ ਆ ਪਾਣੀ ਦੇ। ਤਿੰਨ ਚਾਰ ਮਹੀਨੇ ਜਿੰਨੀ ਦੇਰ ਵੀ ਇਹ ਖੜਦੀ ਆ, ਪਾਣੀ ਦੇ ਵਿੱਚ ਹੀ ਖੜਦੀ ਆ। ਤੇ ਸਿਰਫ ਪੱਟਣ ਲੱਗਿਆਂ ਇਹਦਾ ਪਾਣੀ ਸੁਕਾਉਣਾ ਪੈਂਦਾ ਹੈ ਕੋਈ ਦਸ ਪੰਦਰਾਂ ਦਿਨ ਪਹਿਲਾਂ, ਤੇ ਫਿਰ ਪੱਟਣ ਲੱਗਿਆਂ ਹੀ। ਤੇ ਉਸ ਤੋਂ ਪਹਿਲਾਂ ਇਹਨੂੰ ਪਾਣੀ ਚਾਹੀਦਾ ਹੁੰਦਾ ਹੈ ਹਰ ਵੇਲੇ। ਤੇ ਇਹਦੇ ਉੱਪਰ ਜੀ ਕਮਲ ਦੇ ਫੁੱਲ ਵਰਗਾ ਫੁੱਲ ਲੱਗਦਾ ਹੈ, ਬਹੁਤ ਸੋਹਣਾ ਹੁੰਦਾ ਹੈ। ਤੇ ਜਿਹੜੇ ਉੱਪਰ ਡੋਡੇ ਜਿਹੇ ਲੱਗਦੇ ਆ, ਉਹ ਵੀ ਬਹੁਤ ਵਧੀਆ ਹੁੰਦੇ ਨੇ। ਉਹਦੀ ਵੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ, ਜਿਹਨੂੰ ਆਪਾਂ ਲੋਟਸ ਸੀਡ ਵੀ ਕਹਿੰਦੇ ਆ। ਤੇ ਚਲੋ ਜੀ, ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਆਂ। ਆਪਾਂ ਜੀ ਕੜਾਹੀ ਵਿੱਚ ਪਾ ਲਿਆ ਤੇਲ ਤੇ ਇਹਨੂੰ ਕਰ ਲਾਂਗੇ ਜੀ ਚੰਗੀ ਤਰ੍ਹਾਂ ਗਰਮ। ਲਾਂਗੇ ਜੀ ਇਹਨੂੰ ਕਿਸ ਤਰੀਕੇ ਨਾਲ ਬਣਾਉਣੀ ਹੈ। ਜੇ ਤੁਸੀਂ ਕਦੇ ਨਹੀਂ ਬਣਾਈ ਤਾਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਇਹਨੂੰ ਕਿਸ ਤਰ੍ਹਾਂ ਬਣਾਈਦਾ ਹੈ, ਕਿਉਂਕਿ ਜਦੋਂ ਅਸੀਂ ਵੀ ਆਪਣੇ ਖੇਤ ਵਿੱਚ ਬਹੁਤ ਜ਼ਿਆਦਾ ਬੀਜਦੇ ਸੀ ਇਹ ਭੇਂ ਦੀ ਸਬਜ਼ੀ, ਵੀ ਅਸੀਂ ਦੋ ਕਿੱਲੇ, ਕਿੱਲਾ, ਏਕੜ ਵੀ ਜਿਵੇਂ ਇੱਕ ਇੱਕ ਏਕੜ, ਦੋ ਏਕੜ ਜ਼ਰੂਰ ਲਾਉਂਦੇ ਸੀ ਮੇਰੇ ਡੈਡੀ। ਤੇ ਅਸੀਂ ਵੀ ਇਹਦੀ ਸਬਜ਼ੀ ਸੁਬਜ਼ੀ ਵਧੀਆ ਕਾਫੀ ਬਣਾਈ ਰੱਖੀਦਾ ਸੀ, ਅਚਾਰ ਵੀ ਬਣਾਉਂਦੇ ਹੁੰਦੇ ਸੀ। ਤੇ ਇਹਨੂੰ ਜੇ ਆਪਾਂ ਇਸ ਤਰ੍ਹਾਂ ਤੇਲ ਵਿੱਚ ਪਾ ਕੇ ਤੇ ਪਹਿਲਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਭੁੰਨ ਕੇ ਤੇ ਜਦੋਂ ਇਹਦਾ ਰੰਗ ਪੂਰੀ ਤਰ੍ਹਾਂ ਭੂਰਾ ਹੋ ਜਾਵੇਗਾ, ਉਦੋਂ ਫਿਰ ਆਪਾਂ ਇਹਦੇ 'ਚ ਪਿਆਜ਼ ਪਾਵਾਂਗੇ। ਤੇ ਆਪਾਂ ਉਬਾਲ ਕੇ ਵੀ ਵੈਸੇ ਬਣਾ ਸਕਦੇ ਹਾਂ, ਤੇ ਉਬਾਲ ਕੇ ਵੀ ਬਾਅਦ ਚ ਤੜਕਾ ਲਾ ਕੇ ਉਹ ਵੀ ਵਧੀਆ ਬਣਦੀ ਆ। ਤੇ ਬਾਕੀ ਇਸ ਤਰ੍ਹਾਂ ਜਿਹੜੀ ਆਪਾਂ ਤੜਕ ਕੇ ਬਣਾਉਣੀ ਆ, ਇਹ ਜ਼ਿਆਦਾ ਵਧੀਆ ਲੱਗਦੀ ਆ ਫਰਾਈ ਕਰਕੇ। ਤੇ ਚਲੋ ਇਸ ਤਰ੍ਹਾਂ ਜਦੋਂ ਪੂਰੀ ਪੂਰੀ ਤਰ੍ਹਾਂ ਹੋ ਜਾਏ ਹਨਾ, ਰਿੱਝ ਜਾਣ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾਣੇ ਆ ਜੇ ਪਾਣੇ ਹੋਣ ਤਾਂ, ਜੇ ਨਹੀਂ ਪਾਉਣੇ ਤਾਂ ਕੋਈ ਗੱਲ ਨਹੀਂ, ਇਦਾਂ ਹੀ ਬਹੁਤ ਵਧੀਆ ਲੱਗਦੀ ਏ।
ਤੇ ਇਹਦੀ ਸਬਜ਼ੀ ਵੈਸੇ ਵੀ ਬਹੁਤ ਜ਼ਿਆਦਾ ਤਾਕਤਵਰ ਹੁੰਦੀ ਹੈ, ਇਹਦੇ 'ਚ ਗੁਣ ਬਹੁਤ ਜ਼ਿਆਦਾ ਹੁੰਦੇ ਨੇ। ਤੇ ਇਹ ਅਸੀਂ ਵੀ ਰਿਸ਼ਤੇਦਾਰਾਂ ਤੋਂ ਲਿਆਏ ਆ, ਸਾਡੇ ਰਿਸ਼ਤੇਦਾਰਾਂ ਦੇ ਲੱਗੇ ਹੋਏ ਨੇ ਖੇਤ ਵਿੱਚ। ਖੇਤ ਇਹਦੀ ਖੇਤੀ ਕੀਤੀ ਸੀ ਭੇਂ ਦੀ, ਤੇ ਆਪਾਂ ਉੱਥੋਂ ਲੈ ਕੇ ਆਏ ਆ। ਤੇ ਹੁਣ ਜਦੋਂ ਇਸ ਤਰ੍ਹਾਂ ਪੂਰੀ ਤਰ੍ਹਾਂ ਪਿਆਜ਼ ਵੀ ਫਰਾਈ ਹੋ ਜਾਣਗੇ ਤੇ ਫਿਰ ਆਪਾਂ ਇਹਦੇ 'ਚ ਪਾ ਦਿਆਂਗੇ ਜੀ ਲੂਣ ਮਿਰਚ। ਤੇ ਇਸ ਤਰ੍ਹਾਂ ਜੀ ਬਣਦੀ ਆ। ਆਪਾਂ ਟੇਸਟ ਅਨੁਸਾਰ ਆਪਦੇ ਇਹਦੇ 'ਚ ਲੂਣ ਮਿਰਚ ਪਾ ਦਿਆਂਗੇ ਤੇ ਇਸ ਤਰ੍ਹਾਂ ਭੇਂ ਦੀ ਸਬਜ਼ੀ ਬਣਦੀ ਆ। ਤੇ ਆਪਾਂ ਜੀ ਅੱਜ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਭੇਂ ਦੀ ਸਬਜ਼ੀ ਬਣਾਉਣਾ, ਤੇ ਉਹ ਆਪਾਂ ਕਰਤੀ ਆ। ਤੇ ਚਲੋ ਆਪਣੀ ਸਬਜ਼ੀ ਬਣ ਕੇ ਹੋ ਗਈ ਆ ਜੀ ਤਿਆਰ। ਤੇ ਆਪਾਂ ਟੇਸਟ ਦੇ ਅਨੁਸਾਰ ਪਾ ਦਿੰਦੇ ਹਾਂ ਜੀ ਹੁਣ ਇਹਦੇ 'ਚ ਨਮਕ ਮਿਰਚ। ਤੇ ਸਾਡੀ ਵੀਡੀਓ ਜੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਲਾਈਕ ਜੀ ਆਪਣੀ ਵੀਡੀਓ ਤੇ ਬਹੁਤ ਘੱਟ ਆਉਂਦੇ ਆ, ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਤੁਹਾਡੇ ਸਪੋਰਟ ਨਾਲ ਹੀ ਜੀ ਅਸੀਂ ਵੀ ਅੱਗੇ ਵਧ ਸਕਦੇ ਹਾਂ, ਤੇ ਆਪਣੀ ਸਪੋਰਟ ਜ਼ਰੂਰ ਕਰੋ ਸਾਡੀ ਜੀ, ਤੇ ਆਪਣਾ ਸਾਥ ਜ਼ਰੂਰ ਦਿਓ ਸਾਨੂੰ। ਤੇ ਸਾਰੇ ਮੇਰੇ ਵੀਰ ਭੈਣਾਂ ਨੂੰ ਜੀ ਸਤਿ ਸ਼੍ਰੀ ਅਕਾਲ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਤੇ ਇਹੀ ਆਪਾਂ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਨੀ ਸੀ। ਆਪਣੀ ਜੀ ਸਬਜ਼ੀ ਬਣ ਕੇ ਹੋ ਗਈ ਰੈਡੀ, ਭੇਂ ਦੀ ਸਬਜ਼ੀ। ਜੇ ਤੁਹਾਡੇ ਆਸੇ-ਪਾਸੇ ਤੁਹਾਨੂੰ ਮਿਲਣ, ਕਿਤੇ ਖਰੀਦਣ ਨੂੰ ਮਿਲਣ ਜਾਂ ਕਿਤੇ ਵੀ, ਤੇ ਇੱਕ ਵਾਰੀ ਜ਼ਰੂਰ ਬਣਾਇਓ। ਤੇ ਥੋੜ੍ਹੀ ਜਿਹੀ ਜਿਹੜੀ ਸਖਤ ਹੁੰਦੀਆਂ ਆ, ਵੱਡੀਆਂ ਹੁੰਦੀਆਂ ਪਏ ਉਹਨਾਂ, ਉਹ ਥੋੜ੍ਹੀ ਜਿਹੀ ਉਬਾਲ ਕੇ ਬਣਾ ਲਿਆ ਕਰੋ ਤੇ ਇਹ ਇਸ ਤਰ੍ਹਾਂ ਹੀ ਵਧੀਆ ਬਣਦੀਆਂ ਆ।